ਦਿਖੋ 215 ਚ ਜਦੋਂ ਬਿਆਦਮੀਆਂ ਸ਼ੁਰੂ ਹੋਈਆਂ ਸੀ ਉਸ ਤੋਂ ਪਹਿਲਾਂ ਵੀ ਸਾਡੀ ਹਮੇਸ਼ਾ ਇੱਕ ਮੰਗ ਰਹੀ ਆ ਕਿ ਜਿਹੜੀਆਂ ਬਿਆਦਮੀਆਂ ਹੋਈਆਂ ਇਹ ਭਾਵੇਂ ਸਾਰੇ ਧਰਮ ਜਿਹੜੇ ਸਤਿਕਾਰਯੋਗ ਆ ਪਰ ਬਹੁਤਾਂ ਦੇ ਵਿੱਚ ਜੇ ਸਾਰੀਆਂ ਇਨਸੀਡੈਂਟ ਦੇਖੀਆਂ ਜਾਣ ਤੁਸੀਂ ਉਹ ਗੁਰੂ ਘਰਾਂ ਦੇ ਨਾਲ ਛਾਹੇ ਗੁਰੂ ਘਰਾਂ ਸਾਹਿਬ ਦੇ ਨਾਲ ਸੰਬੰਧਿਤ ਜਾਂ ਗੁਟਕਾ ਸਹਿਬਾਨ ਨਾਲ ਸੰਬੰਧਿਤ ਤੇ ਅਸੀਂ ਤਾਦੀ ਵੀ ਮੰਗ ਕਰਦੇ ਸੀ ਕਿ ਇਹਨੂੰ ਕੈਪੀਟਲ ਪਿਨਿਸ਼ਮੈਂਟ ਦੇ ਵਿੱਚ ਕੀਤੀ ਜਾਵੇ ਤੇ ਜਦੋਂ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਸੀ ਉਦੋਂ ਵੀ ਇਹਨਾਂ ਨੇ ਬਿਲ ਇੰਟਰੋਡਿਊਸ ਕੀਤੇ ਸੀ ਪਰ ਉਹ ਕੁਝ ਕਾਰਨਾ ਕਰਕੇ ਅਮੈਂਡਮੈਂਟਾਂ ਤਾਂ ਹੋਈਆਂ 295 ਦੇ ਵਿੱਚ ਪਰ ਉਹ ਜਿਹੜੀਆਂ ਲਾਗੂ ਹੋਣੀਆਂ ਚਾਹੀਦੀਆਂ ਸੀ ਕਿਉਂਕਿ ਸੈਂਟਰ ਦੀ ਇੰਡੀਅਨ ਪਿਨਲ ਕੋਡ ਜਿਹੜੀ ਹੁਣ ਉਹ ਨਵੀਂ ਬਣਾ ਦਿੱਤੀ ਉਹਨੂੰ ਚੇਂਜ ਕਰ ਦਿੱਤੀ ਹੈ ਬੀ ਐਨ ਐਸ ਐਲ ਕੀ ਬੀ ਐਨ ਐਸ ਤੇ ਉਹਦੇ ਵਿੱਚ ਕਿਉਂਕਿ ਸੈਂਟਰ ਦੇ ਅਧਿਕਾਰ ਖੇਤਰ ਚ ਆਉਂਦਾ ਤੇ ਪੰਜਾਬ ਸਰਕਾਰ ਨੇ ਇਹ ਤੇ ਜਨਰਲ ਹਾਊਸ ਵੀ ਸੱਧਿਆ ਅਸੈਂਬਲੀ ਦਾ ਤੇ ਮੈਂ ਇਹ ਵੀ ਕਹਿਣਾ ਚਾਹਨਾ ਪੰਜਾਬ ਸਰਕਾਰ ਨੂੰ ਇਹਦੇ ਵਿੱਚ ਖਾਸ ਕਰਕੇ ਜਿਹੜਾ ਕੋ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਗੁਰਗਵਕੀ ਬਾਣੀ ਦੀ ਬਿਆਦਵੀ ਕਰਦਾ ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਇੰਟਰੋਡਿਊਸ ਕਰਨੀ ਚਾਹੀਦੀ ਆ ਕਿਉਂਕਿ ਉਹਨਾਂ ਚ ਇਹ ਘਟਨਾਵਾਂ ਰੁਕਦੀਆਂ ਨਹੀਂ ਕਿਨੇ ਚ ਸਵੀਅਰ ਪਿਨਿਸ਼ਮੈਂਟ ਕਿਸੇ ਨੂੰ ਦਿੱਤੀ ਨਹੀਂ ਜਾਂਦੀ ਤੋ ਚੰਗੀ ਗੱਲ ਇਹ ਲਿਆਏ ਆ ਤੇ ਪਰ ਉਹਨੂੰ ਮੈਂ ਸਾਹਮਣੇ ਰਾਜਨੀਤਿਕ ਤੌਰ ਤੇ ਨਾ ਵਰਤਿਆ ਜਾਵੇ ਸੱਚਮੁੱਚ ਹੀ ਜਹੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ ਕਿਸੇ ਧਰਮ ਦੇ ਕਕਾਰਾਂ ਦੀ ਜਿਦਾਂ ਸ਼ਰਖਾਂ ਦੇ ਵਿੱਚ ਸਾਡੇ ਪੰਜ ਕਕਾਰ ਆ ਉਹਨਾਂ ਦੀ ਕੋਈ ਬੇਅਦਬੀ ਕਰਦਾ ਤੇ ਉਹਦੇ ਲਈ ਸਵੀਅਰ ਪਿਨਿਸ਼ਮੈਂਟ ਕਾਇਦੀ ਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਵਾਲਿਆਂ ਲਈ ਕੈਪੀਟਲ ਪਿਨਿਸ਼ਮੈਂਟ ਸੁਝਾਇ ਮੌਤ ਚਾਹੀਦੀ ਪਰ ਤਾਂ ਜੀ ਕਈ ਵਾਰੀ ਕਾਨੂੰਨ ਸਖਤ ਵੀ ਹੁੰਦੇ ਆ ਪਰ ਇਨਵੈਸਟੀਗੇਸ਼ਨ ਲੈਵਲ ਤੇ ਉਹ ਮਾਮਲੇ ਜਿਹੜੇ ਆ ਉਹ ਚਿੱਕੇ ਪੈ ਜਾਂਦੇ ਜੇ ਅਸੀਂ ਸਚਖੰਡ ਦੇ ਦਰਬਾਰ ਸਾਹਿਬ ਦੀ ਗੱਲ ਕਰੀਏ ਹਰਮੰਦਰ ਸਾਹਿਬ ਦੀ ਉੱਥੇ ਸਭ ਤੋਂ ਵੱਡੀ ਬੇਅਦਬੀ ਹੋਈ ਸੀ ਤੁਹਾਨੂੰ ਲੱਗਦਾ ਕਿ ਉਹਦੇ ਤੇ ਹੁਣ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਗਈ ਹੈ ਦੇਖੋ ਮੈਂ ਤਾਦ ਵੀ ਕਿਹਾ ਸੀ ਜਿਸਲੇ ਬੇਅਦਬੀ ਸਚਖੰਡ ਚ ਹੋਈ ਉਹ ਤੋਂ ਪਹਿਲਾਂ ਇੱਕ ਬੇਅਦਬੀ ਹੋਈ ਸੀ ਇੱਕ ਬੰਦੇ ਨੇ ਗੁਟਕਾ ਸਰੋਵਰ ਦੇ ਵਿੱਚ ਸੁੱਟ ਦਿੱਤਾ ਉਹ ਬੰਦਾ ਫੜਿਆ ਵੀ ਗਿਆ ਅਸੀਂ ਸਾਡੀ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਨੇ ਵੀ ਉਹਨੂੰ ਉਹ ਤੋਂ ਪੁੱਛ ਪੜਤਾਲ ਕੀਤੀ ਪਰ ਉਹ ਅਸੀਂ ਫਿਰ ਜिले ਪੁਲਿਸ ਦੇ ਸਪੋਰਟ ਕੀਤਾ ਅੱਜ ਤੱਕ ਕੋਈ ਸਾਨੂੰ ਦੱਸਿਆ ਨਹੀਂ ਕਿ ਉਹਦਾ ਕੀ ਬਣਿਆ ਉਦੋਂ ਬਾਅਦ ਜਿਹੜੀ ਇਹ ਵਿਆਧਵੀ ਕਰਨ ਵਾਲਾ ਸੀ ਉਹਦਾ ਅਸੀਂ ਕਿਹਾ ਸੀ ਵੀ ਤੁਸੀਂ ਆਪਣਾ ਉਹਦਾ ਟੈਸਟ ਕਰਵਾ ਕੇ ਉਹਦਾ ਅੱਗਾ ਪਿੱਛਾ ਪਤਾ ਕਰੋ ਪਰ ਮੇਰਾ ਖਿਆਲ ਹੈ ਜਿੰਨੇ ਕ ਕੇਸ ਹੁਣ ਤੱਕ ਦੇ ਨਾਲ ਦੇਖਦਾ ਇੱਕ ਆਨੰਦਪੁਰ ਸਾਹਿਬ ਉਦੋਂ ਉਹਨੇ ਬਿਆਦਬੀ ਕੀਤੀ ਸੀ ਅੰਦਰ ਦਰਵਾਜ਼ੇ ਸਵੇਰੇ ਅੰਮ੍ਰਿਤ ਵੇਲੇ ਤਮਾਕੂ ਦੀਆਂ ਗੱਲਾਂ ਕੀਤੀ। ਉਹ ਵੀ ਅਸੀਂ ਆਪ ਪੈਰ ਵਹੀ ਕਰਕੇ ਸ਼ੌਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਉਹਦੇ ਵਿੱਚ 5 ਸਾਲ ਕੈਦ ਹੋਈ ਜਾਣੇ ਤਾਂ ਸਾਰੇ ਜਿੰਨੇ ਵੀ ਕੇਸ ਆਉਂਦੇ ਆ ਇਹਨੂੰ ਕੋ ਮੈਂਟਲੀ ਰਿਟਾਇਰਡ ਜਾਂ ਉਹਦਾ ਕਹਿ ਕੇ ਇਹ ਜਿਹੜਾ ਆ ਉਹ ਦਫਨਾ ਦਿੰਦੇ ਆ। ਕਿਤੇ ਕਿਸੇ ਵੀ ਕੇਸ ਦੇ ਵਿੱਚ ਤੈਅ ਤੱਕ ਨਹੀਂ ਜਾਂਦੇ। ਪਰ ਜੇ ਸਜ਼ਾ ਸਖਤ ਹੋਊਗੀ ਤਾਂ ਫਿਰ ਉਹਦਾ ਅਲਟੀਮੇਟਲੀ ਕੁਝ ਨਾ ਕੁਝ ਫਰਕ ਜਿਹੜਾ ਆ ਉਹ ਜ਼ਰੂਰ ਹੈ। ਉਜੀ ਕਹਿ ਸਕਦੇ ਕਿ ਜਦੋਂ ਸਜ਼ਾ ਨਹੀਂ ਮਿਲਦੀ ਉਸ ਕਰਕੇ ਹੀ ਕਈ ਵਾਰ ਲੋਕਾਂ ਨੂੰ ਆਪਮੁਹਰੇ ਕਈ ਐਕਸ਼ਨ ਲੈਣੇ ਪੈਂਦੇ ਸੋਦਾ ਲਾਉਣ ਤੱਕ ਗੱਲ ਪਹੁੰਚ ਜਾਂਦੀ ਦੇਖੋ ਕਿਸੇ ਨੂੰ ਵੀ ਓਦਾਂ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ ਪਰ ਕਈ ਵਾਰੀ ਗ੍ਰੈਵਿਟੀ ਆਫ ਫੈਂਸੀ ਇੰਨੀ ਵੱਧ ਜਾਂਦੀ ਬੰਦਾ ਜਜ਼ਬਾਤਾਂ ਤੇ ਆਪਣਾ ਨਹੀਂ ਆਪਣਾ ਕਾਬੂ ਰੱਖ ਸਕਦਾ ਤੇ ਫਿਰ ਉਹਦੇ ਨਾਲ ਕਰਨਾ ਜਿਹੜੇ ਵਾਪਰ